ਅੱਜ ਤੁਹਾਨੂੰ ਇੱਕ ਉਸ ਨੌਜਵਾਨ ਨਾਲ ਮਿਲਾਵਾਂਗੇ ਜਿਸ ਦਾ ਕਹਿਣਾ ਹੈ ਕਿ ਮੈਂ ਪਿੰਡ ਦੇ ਲੋਕਾਂ ਨੂੰ ਸ਼ਹਿਰ ਜਾਣੋਂ ਹਟਾ ਦੇਣਾ ਹੈ। ਵੱਡਾ ਸ਼ੋਰੂਮ ਹੈ ਜਿਹੜਾ ਪਿੰਡ ਦੇ ਵਿੱਚ ਖੋਲ੍ਹ ਦਿੱਤਾ ਹੈ। ਇਸ ਤਰ੍ਹਾਂ ਦੇ ਸ਼ੋਰੂਮ ਹੈ ਤੁਸੀਂ ਸ਼ਹਿਰਾਂ 'ਚ ਦੇਖੇ ਹੋਣੇ ਆ, ਪਰ ਇਹ ਸ਼ੋਰੂਮ ਸ਼ਹਿਰ 'ਚ ਨਹੀਂ, ਪਿੰਡ ਦੇ ਵਿੱਚ ਬਣਿਆ ਹੋਇਆ। ਸਬ ਡਿਵੀਜ਼ਨ ਤਲਵੰਡੀ ਸਾਬੋ ਦਾ ਪਿੰਡ ਹੈ ਕਹਿੰਦੇ ਮਲਕਾਣਾ। ਇਸ ਨੌਜਵਾਨ ਦਾ ਕਹਿਣਾ ਹੈ ਕਿ ਮੈਂ ਪਿੰਡ ਦੇ ਲੋਕਾਂ ਨੂੰ ਤੇ ਨੇੜਲੇ ਪਿੰਡਾਂ ਨੂੰ ਸ਼ਹਿਰੋਂ ਜਾਣੋਂ ਹਟਾ ਦੇਣਾ ਹੈ। ਹਰ ਉਹ ਸ਼ਹਿਰ ਵਾਲੀ ਸਹੂਲਤ ਹੈ ਜਿਹੜੀ ਮੈਂ ਪਿੰਡ ਵਿੱਚ ਦੇਣੀ ਹੈ। ਕਿਵੇਂ ਇਹਦੇ ਦਿਮਾਗ ਦੇ ਵਿੱਚ ਆਇਆ? ਕਿਉਂਕਿ ਐਡੇ ਐਡੇ ਸ਼ੋਰੂਮ ਪਿੰਡ ਦੇ ਵਿੱਚ ਖੋਲ੍ਹਣੇ, ਲੋਕ ਇਸ ਚੀਜ਼ ਤੋਂ ਵੀ ਡਰ ਜਾਂਦੇ ਆ ਵੀ ਕੰਮ ਨਹੀਂ ਚੱਲਣਾ, ਗਾਹਕ ਨਹੀਂ ਆਉਣਾ। ਤਾਂ ਇਸ ਨੇ ਐਡਾ ਵੱਡਾ ਰਿਸਕ ਲੈਤਾ ਤੇ ਹਰ ਉਹ ਸਹੂਲਤ ਜਿਹੜੀ ਡਿਮਾਂਡ ਹੈ, ਖਾਸ ਕਰਕੇ ਨਵੀਂ ਤੋਂ ਨਵੀਂ ਡਿਮਾਂਡ ਆਉਂਦੀ ਹੈ, ਉਹਨੂੰ ਇਹ ਪੂਰੀ ਕਰ ਰਿਹਾ ਹੈ। ਹਰ ਇੱਕ ਚੀਜ਼ ਹੈ ਜਿਹੜੀ ਉਹ ਸ਼ਹਿਰ ਵਾਲੀ ਉਹ ਪਿੰਡ ਦੇ ਵਿੱਚ ਦੇ ਰਿਹਾ ਹੈ। ਤਾਂ ਪੂਰੀ ਬਰੀਕੀ ਨਾਲ ਗੱਲਬਾਤ ਕਰਾਂਗੇ ਕਿਵੇਂ ਕੰਮ ਸਟਾਰਟ ਕੀਤਾ। ਆਓ ਕਰਦੇ ਹਾਂ ਗੱਲ।
ਕੀ ਹਾਲ ਹੈ ਜੀ?
ਹਾਂਜੀ, ਚੜ੍ਹਦੀ ਕਲਾ ਬਾਈ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਠੀਕ ਠਾਕ ਹੋ? ਅੱਛਾ, ਇੱਕ ਮੰਨੇ ਪਹਿਲੀ ਗੱਲ ਤਾਂ ਵੀ ਜੇ ਦੇਖਿਆ ਜਾਵੇ ਹਨਾ, ਲੋਕ ਬਾਹਰ ਨੂੰ ਜਾਂਦੇ ਆ ਪੈਸਾ ਲਾ ਲਾ ਕੇ ਜਾਂ ਕੋਈ ਵੱਖਰੇ ਤਰੀਕੇ ਦਾ ਕੰਮ ਬਾਹਰ ਭਾਲਦੇ ਆ ਜਾਂ ਕਿਸੇ ਹੋਰ ਮੰਨ ਲਓ ਇਹੋ ਜਿਹੇ ਥਾਂ ਲੱਗਦੇ ਆ ਪ੍ਰਾਈਵੇਟ ਵੀ ਆਪਾਂ ਦੋ ਰੁਪਏ ਉੱਥੋਂ ਲੈਣ ਲੱਗ ਜਾਈਏ, ਪਰ ਆਹ ਪ੍ਰੋਜੈਕਟ ਐਡਾ ਵੱਡਾ ਸਿਸਟਮ ਆ, ਸ਼ੋਰੂਮ ਬਹੁਤ ਵੱਡਾ ਰਿਸਕ ਹੈ ਮੇਰੇ ਹਿਸਾਬ ਨਾਲ।
ਹੂੰ ਹੂੰ ਜੀ ਜੀ।
ਤਾਂ ਲੋਕ ਸ਼ਹਿਰ 'ਚ ਵੀ ਨਹੀਂ ਇਸ ਤਰ੍ਹਾਂ ਦਾ ਕੰਮ ਕਰਦੇ ਵੀ ਕਿੱਥੋਂ ਚੱਲੂਗਾ, ਤੇ ਤੂੰ ਪਿੰਡ ਦੇ ਵਿੱਚ ਹੀ ਕੀ ਤੇਰੇ ਦਿਮਾਗ 'ਚ ਆਇਆ, ਕਿਵੇਂ ਕੀਤਾ ਇਹ?
ਨਹੀਂ, ਪਿੰਡ ਦੇ ਵਿੱਚ ਜਦੋਂ ਸਟਾਰਟਿੰਗ ਕਰੀ ਸੀ ਉਦੋਂ ਕਹਿੰਦੇ ਸੀਗੇ ਲੋਕੀ ਵੀ ਤੂੰ ਐਵੇਂ ਪੰਗਾ ਲਈ ਜਾਂਦਾ, ਤੇ ਨਾਲ ਚਲੋ ਪਹਿਲਾਂ ਰਿਸਪੌਂਸ ਵਧੀਆ ਮਿਲਿਆ ਸੀਗਾ ਆਪਾਂ ਨੂੰ ਕਸਟਮਰਾਂ ਦਾ, ਤੇ ਹੁਣ ਇਦੋਂ ਵੀ ਵੱਧ ਕੇ ਮਿਲੀ ਜਾਂਦਾ।
ਹੂੰ ਹੂੰ ਹੂੰ
ਨਾਲ ਨਾਲ ਜਿਹੜੇ ਨਾਲ ਲਾਗੇ ਦੇ ਪਿੰਡ ਆ ਉਹ ਵੀ ਆਪਣੇ ਕੋਲੇ ਹੁਣ ਚਾਹ ਕੇ ਆਈ ਜਾਂਦੇ ਆ।
ਹੂੰ ਹੂੰ
ਪਹਿਲਾਂ ਆਪਾਂ ਵੀਡੀਓ ਪਾਈ ਸੀ, ਉਹਨੇ ਵੀ ਬਹੁਤ ਵਧੀਆ ਰਿਸਪੌਂਸ ਦਿੱਤਾ ਸੀਗਾ।
ਜੀ।
ਕਸਟਮਰ ਕਹਿੰਦੇ ਸੀ ਵੀ ਪਿੰਡ 'ਚ ਸਾਨੂੰ ਪਤਾ ਲੱਗ ਗਿਆ।
ਕਿੰਨਾ ਕਿੰਨਾ ਸਮਾਂ ਹੋ ਗਿਆ?
ਆਪਾਂ ਦੋ ਹਜ਼ਾਰ ਸਤਾਰਾਂ 'ਚ ਸ਼ੁਰੂ ਕਰਿਆ ਸੀ ਇਹ ਕੰਮ ਇਹ ਸਤਾਰਾਂ 'ਚ।
ਦੋ ਹਜ਼ਾਰ ਸਤਾਰਾਂ 'ਚ ਕਰਿਆ ਸੀ।
ਹਾਂਜੀ ਹਾਂ,
ਤੇ ਹੁਣ ਬਾਹਰਲੇ ਨੇੜਲੇ ਪਿੰਡ ਵੀ ਆਉਂਦੇ ਆ ਕਿ ਦੂਰ ਤੋਂ ਵੀ ਆ ਰਹੇ ਆ?
ਹਾਂਜੀ ਹਾਂ। ਹੋਰ ਜਿਵੇਂ ਜਿਵੇਂ ਪਤਾ ਲੱਗੀ ਜਾਂਦਾ ਕਸਟਮਰਾਂ ਨੂੰ, ਉਵੇਂ ਗਾਂਹ ਦੀ ਗਾਂਹ ਹੁਣ ਆਈ ਜਾਂਦੇ। ਜਿਹੜੇ ਰੂਟੀਨ 'ਚ ਇੱਕ ਵਾਰੀ ਆ ਜਾਂਦਾ ਉਹ ਦੁਬਾਰੇ ਪੱਕੇ ਹੀ ਜੁੜ ਜਾਂਦਾ ਆਪਣਾ।
ਮੰਗ ਵੱਧਦੀ ਹੈ, ਕਈ ਵਾਰੀ ਮੰਗ ਵੱਧਦੀ ਹੁੰਦੀ ਹੈ, ਜਿਵੇਂ ਤੁਸੀਂ ਵੱਡਾ ਸ਼ੋਰੂਮ ਕਰ ਰੱਖਿਆ, ਭੈਣਾਂ ਦੀਆਂ ਜ਼ਿਆਦਾ ਡਿਮਾਂਡਾਂ ਹੁੰਦੀਆਂ, ਜਦੋਂ ਕੋਈ ਨਵੀਂ ਚੀਜ਼ ਆਉਂਦੀ ਹੈ ਫਿਰ ਉਹਨੂੰ ਪੂਰਾ ਕਰਦੇ ਹੋ ਕਿਸੇ ਲੋਟ?
ਹਾਂਜੀ ਹਾਂਜੀ ਹਾਂ, ਸਾਡੀ ਨਾ ਸੋਚ ਇਹ ਹੈ ਵੀ ਅਸੀਂ ਸ਼ਹਿਰ ਜਿਆਂ ਨੂੰ ਹਟਾ ਦਈਏ ਲੋਕੀ, ਕਿਉਂਕਿ ਆਪਾਂ ਨੂੰ ਕੋਈ ਕਿਰਾਇਆ ਨਹੀਂ ਪੈਂਦਾ ਤੇ ਪਿੰਡ ਦੇ ਵਿੱਚ ਹਰ ਇੱਕ ਸੌਦਾ ਦੇਣੀ ਹੈ।
ਹੂੰ ਸਭ ਤੋਂ ਵੱਡੀ ਗੱਲ ਕੀਤੀ ਹੈ ਤੁਸੀਂ ਵੀ ਤੁਹਾਨੂੰ ਕਿਰਾਇਆ ਨਹੀਂ ਪੈਂਦਾ ਇੱਥੇ।
ਸਭ ਤੋਂ ਵੱਡੀ ਗੱਲ ਇਹ ਹੈ, ਕਿਰਾਇਆ ਨਹੀਂ ਪੈਂਦਾ ਇੱਥੇ। ਤੇ ਬਾਕੀ ਦੂਸਰੀ ਘਰ ਦਾ ਘਰੇ ਆ ਅਸੀਂ, ਤੇ ਅਸੀਂ ਘੱਟ ਰੇਟਾਂ 'ਚ ਦੇ ਸਕਦੇ ਹਾਂ ਗਾਹਕ ਨੂੰ, ਘੱਟ ਰੇਟਾਂ ਦੇ ਵਿੱਚ ਫਾਇਦਾ ਜੀ, ਫਾਇਦਾ।
ਹੂੰ ਘੱਟ ਰੇਟਾਂ 'ਚ ਲੋਕਾਂ ਦਾ ਮੰਨ ਲਓ ਇਹਦੇ 'ਚ ਫਾਇਦਾ ਹੈ। ਤੇ ਜਿਹੜੀ ਨਵੀਂ ਚੀਜ਼ ਆਉਂਦੀ ਹੈ ਕੋਈ ਦਿਖਾਓਗੇ ਇਸ ਤਰ੍ਹਾਂ ਦਾ ਵੀ ਜੇ ਕੋਈ ਨਵੀਂ ਚੀਜ਼ ਆਉਂਦੀ ਹੈ ਡਿਮਾਂਡ ਉਹ ਤੁਸੀਂ ਪੂਰੀ ਕਰਦੇ ਹੋ?
ਹਾਂਜੀ ਹਾਂ, ਜ਼ਰੂਰ। ਸਭ ਤੋਂ ਪਹਿਲਾਂ ਤਾਂ ਜਿਵੇਂ ਆਹ ਪ੍ਰਿੰਟ ਵਾਲੀਆਂ ਸੀਟਾਂ ਆ ਗਈਆਂ ਜੀ, ਇਹਦੀ ਜ਼ਿਆਦਾ ਇੰਨੀ ਜ਼ਿਆਦਾ ਡਿਮਾਂਡ ਆ, ਬਹੁਤ ਜ਼ਿਆਦਾ।
ਹੂੰ ਇਹਦੀ ਤਾਂ ਮੰਗ ਬਹੁਤ ਹੈ ਹੁਣ।
ਕੋਈ ਨਹੀਂ, ਮਸ਼ੀਨ ਦੀ ਲੋੜ ਹੀ ਨਹੀਂ ਇਹਦੀ, ਇਹ ਮਸ਼ੀਨ ਦੀ ਲੋੜ ਨਹੀਂ।
ਇਹ ਫਿਰ ਤੁਸੀਂ ਮਸ਼ੀਨ ਲਿਆਂਦੀ? ਅੱਛਾ।
ਪਹਿਲਾਂ ਤਾਂ ਨਿਗਾਹ ਮਾਰੋ ਇਹਨਾਂ ਤੇ, ਆਹ ਪੂਰਾ ਟੌਪ ਦਾ ਪ੍ਰਿੰਟ ਆ, ਪ੍ਰੈਸ ਨਾ ਕਰਿਆ ਹੋਇਆ ਆਪਾਂ।
ਹੂੰ ਇਹ ਪ੍ਰੈਸ ਨਾ ਹੋ ਜਾਂਦਾ?
ਹਾਂ, ਇਹ ਘਰੇ ਪ੍ਰੈਸ ਜਿਹੜੀਆਂ ਲੇਡੀ ਘਰੇ ਪ੍ਰੈਸਾਂ ਹੁੰਦੀਆਂ, ਉਹ ਲਾਓ ਸਟਿੱਕਰ ਤੇ ਉੱਪਰ ਪ੍ਰੈਸ ਦਾ ਵਧੀਆ ਸੇਕ ਦਿਓ।
ਹੂੰ ਨਹੀਂ, ਇਹਦਾ ਕਹਿੰਦੇ ਲਾਂਭਾ ਆ ਜਾਂਦਾ ਵੀ ਇਹ ਪੱਟਿਆ ਜਾਂਦਾ ਧੋਣ ਤੋਂ ਬਾਅਦ।
ਆਹ ਦੇਖੋ ਜੀ, ਉਹ ਉਹ ਕਾਰਨ ਇਹ ਆ ਵੀ ਮਸ਼ੀਨਾਂ ਵਾਲਿਆਂ ਕੋਲੇ ਫਿਰ ਕੰਮ ਕਿਵੇਂ ਚੱਲੂ ਜੀ।
ਅੱਛਾ।
ਮੇਨ ਇਹ ਹੈ, ਉਹ ਥੋੜਾ ਜਿਹਾ ਪ੍ਰੈਸ ਲਾ ਕੇ ਸੇਕ ਤੇ ਪੱਟ ਕੇ ਦਿਖਾਉਂਦੇ ਆ।
ਹੂੰ
ਆਹ ਪੱਟ ਕੇ ਦਿਖਾਓ, ਦੱਸੋ।
ਇਹਨੂੰ ਧੋ ਵੀ ਸਕਦੇ ਹੋ ਤੁਸੀਂ, ਗਾਰੰਟੀ ਹੈ ਤੁਹਾਡੀ?
ਗਾਰੰਟੀ ਹੈ ਜੀ, ਤੋਂ ਗਾਰੰਟੀ ਹੈ ਜੀ, ਗਾਰੰਟੀ।
ਅੱਛਾ,
ਆਹ ਕਿਸੇ ਨੇ ਚਾਹ ਦਾ ਤਿਆਰ ਕਰਾਇਆ ਜੀ ਬੁਰਾ ਵਾਲਾ, ਦੱਸੋ ਜੀ ਕੋਈ ਹੈ ਇਹ ਚ ਫਰਕ?
ਠੀਕ ਹੈ।
ਆਹ ਅਸੀਂ ਡੈਮੋ, ਇਹ ਸਾਰੇ ਪ੍ਰੈਸ ਵਾਲੇ ਆ ਜੀ।
ਇਹ ਮੰਨ ਲਓ ਪ੍ਰੈਸ ਵਾਲਾ ਤੁਹਾਡਾ, ਇਹੀ ਡਿਜ਼ਾਈਨ ਮਸ਼ੀਨ ਤੇ ਹੁੰਦੇ ਆ।
ਇਹੀ ਡਿਜ਼ਾਈਨ ਮਸ਼ੀਨ ਹੈ, ਮਸ਼ੀਨ ਨੇ ਵੀ ਤਾਂ ਸੇਕ ਹੀ ਦੇਣਾ ਵੀਰੇ।
ਹੂੰ ਆ ਤੁਹਾਡੇ ਕੋਲੇ ਫਿਰ ਕਿੰਨੇ ਕੁ ਪਏ ਆ?
ਡਿਜ਼ਾਈਨ ਘੱਟੋ ਘੱਟ ਡੇਢ ਸੌ ਡਿਜ਼ਾਈਨ ਹਾਜ਼ਰ ਹੈ, ਇਹ ਆਉਂਦੇ ਜਾਂਦੇ ਰਹਿੰਦੇ ਆ।
ਹੂੰ ਅੱਛਾ ਜੀ, ਅੱਛਾ, ਕਾਫੀ ਪਏ ਆ।
ਡਿਜ਼ਾਈਨਾਂ ਤੇ ਨਿਗਾਹ ਮਾਰ ਲਓ,
ਇਹ ਫਿਰ ਕੱਲੇ ਡਿਜ਼ਾਈਨ ਵਾਲੇ ਵੀ ਤੁਹਾਡੇ ਕੋਲੇ ਸਪੈਸ਼ਲ ਆਉਂਦੇ ਹੋਣਗੇ
ਕਾਫੀ ਪਿਆ। ਇਹ ਡਿਜ਼ਾਈਨ ਜੇ ਕਿਸੇ ਕਸਟਮਰ ਨੇ ਪੂਰੀ ਸੀਟ ਲੈਣੀ ਹੈ, ਉਹ ਤਾਂ ਹੈਗਾ ਸਾਢੇ ਚਾਰ ਸੌ ਰੁਪਏ ਰੇਟ, ਸਿਰਫ ਸਾਢੇ ਚਾਰ ਸੌ ਕਰਤਾ ਜੀ।
ਜੀ? ਸਾਢੇ ਚਾਰ ਸੌ।
ਹਾਂਜੀ, ਜੇ ਕਿਸੇ ਨੇ ਹਾਫ ਲੈਣੀ ਹੈ, ਉਹ ਆਪਾਂ ਇਦੋਂ ਵੀ ਘਟਾਤੀ ਦੋ ਸੌ ਪੱਚੀ ਜੀ। ਜੇ ਕਿਸੇ ਕਸਟਮਰ ਨੇ ਇਕੱਲਾ ਘੇਰਾ ਲੈਣਾ ਸੌ ਰੁਪਏ, ਡੇਢ ਸੌ ਰੁਪਏ ਦਾ, ਉਹ ਮੈਂ ਰੇਟ ਘਟਾ ਕੇ ਦੇ ਦਾਂਗੇ।
ਡਿਜ਼ਾਈਨ ਮਾੜੇ ਜੇ ਕਰਿਓ ਫੋਲਡ ਸਾਰੇ, ਫਿਰ ਦਿਖਾ ਦਈਏ।
ਡਿਜ਼ਾਈਨ ਵਾਧੂ ਜੀ, ਡਿਜ਼ਾਈਨ ਇੱਕ ਤੋਂ ਇੱਕ ਸੋਹਣਾ ਪਿਆ, ਇਹ ਚ ਡਾਰਕ ਚਾਰਟ
ਲਓ ਜੀ, ਦੇਖ ਸਕਦੇ ਹੋ ਡਿਜ਼ਾਈਨ, ਜਿਨ੍ਹਾਂ ਨੂੰ ਜ਼ਰੂਰਤ ਹੈ ਭੈਣਾਂ ਨੂੰ, ਕੋਈ ਮਸ਼ੀਨ ਦੀ ਲੋੜ ਨਹੀਂ, ਕਹਿੰਦੇ ਘਰੇ ਆਪ ਹੀ ਪ੍ਰੈਸ ਕਰੋ ਤੇ ਸੂਟ ਤਿਆਰ ਕਹਿੰਦੇ।
ਲਓ, ਪ੍ਰੈਸ ਨਾਲ ਲਾਓ। ਹਾਂਜੀ ਹਾਂ, ਤਿਆਰ।
ਲਓ ਜੀ
ਪੂਰੇ ਇੱਕ ਤੋਂ ਇੱਕ ਡਿਜ਼ਾਈਨ ਦੇਵਾਂਗੇ ਟੌਪ ਦੇ, ਪਿਓਰ ਐਚ ਡੀ। ਆਹ ਡਿਜ਼ਾਈਨ ਤੇ ਨਿਗਾਹ ਮਾਰੋ ਜੀ, ਕਿੱਡਾ ਸੋਹਣਾ ਡਿਜ਼ਾਈਨ ਪਿਆ। ਲਓ,
ਮੰਨੇ, ਫਿਰ ਇਹ ਤੁਸੀਂ ਪਹਿਲਾਂ ਕਰਕੇ ਦੇਖਿਆ ਇਹਦਾ ਕੰਮ ਇਸ ਤਰ੍ਹਾਂ ਪ੍ਰੈਸ ਵਾਲਾ?
ਆ ਆ ਸਾਰੇ ਕਰਕੇ ਜੀ, ਆਹ ਘੱਟੋ ਘੱਟ ਨੌ ਵਾਰੀ ਧੋ ਲਿਆ ਸੀ ਘਰੇ, ਨੌ ਵਾਰੀ ਧੋ ਕੇ ਵਾਸ਼ ਕਰਕੇ ਦੇਖ ਲਿਆ, ਕੋਈ ਲਾਂਭਾ ਨਹੀਂ, ਉਵੇਂ ਦਾ ਉਵੇਂ ਪਿਆ ਜੀ।
ਨੌ ਵਾਰੀ ਧੋ ਲਿਆ। ਆਪਾਂ ਵੀ ਫਿਰ ਧੋ ਕੇ ਦਿਖਾਵਾਂਗੇ ਇੱਕ ਅੱਧਾ ਤਾਂ।
ਦਿਖਾ ਦਾਂਗੇ ਜੀ, ਦਿਖਾਵਾਂਗੇ ਜ਼ਰੂਰ ਜ਼ਰੂਰ, ਕੋਈ ਲਾਂਭੇ ਨਹੀਂ ਆਉਂਦਾ ਜੀ।
ਠੀਕ ਹੈ,
ਚਲੋ
ਡਿਜ਼ਾਈਨ ਬਹੁਤ ਪਏ ਆ। ਇਹ ਫਿਰ ਜਦੋਂ ਤੁਸੀਂ ਤੁਹਾਡੇ ਕੋਲ ਕੋਈ ਲੈਣ ਆਉਂਦਾ ਕੋਈ, ਤੁਸੀਂ ਆਨਲਾਈਨ ਆਰਡਰ ਵੀ ਕਰ ਦਿੰਦੇ ਹੋ, ਕੋਈ ਜ਼ਰੂਰਤ ਦੂਰ ਵਾਲਾ ਹੁੰਦਾ
ਹਾਂਜੀ ਹਾਂ, ਸਾਨੂੰ ਕਸਟਮਰ ਆਨਲਾਈਨ WhatsApp ਤੇ ਨੰਬਰ ਕਨੈਕਟ ਕਰ ਲੇ ਤੇ ਉਹਨਾਂ ਨੂੰ ਸਪੈਸ਼ਲ ਪੂਰੀਆਂ ਚਾਰਟਾਂ ਦੀਆਂ ਫੋਟੋਆਂ ਪਾਵਾਂਗੇ, ਕਿਹੜੇ ਕਿਹੜੇ ਡਿਜ਼ਾਈਨ ਆ, ਤੇ ਨਾਲ ਦੇ ਨਾਲ ਉਹਨਾਂ ਦਾ ਆਪਾਂ ਕੋਰੀਅਰ ਕਰ ਦਾਂਗੇ ਜੀ, ਘਰੇ ਪਹੁੰਚ ਦਾਂਗੇ।
ਜੀ? ਚਲੋ ਇਹ ਤਾਂ ਬਹੁਤ ਹੋ ਗਏ। ਜੇ ਆਪਾਂ ਦੂਜੀ ਗੱਲ ਕਰ ਲਈਏ, ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਕੋਸ਼ਿਸ਼ ਹੈ ਵੀ ਪਿੰਡਾਂ ਵਾਲਾ ਜਿਹੜਾ ਦੁਕਾਨ ਕੀਤੀ ਹੈ ਇੱਥੇ, ਵੀ ਕਿਸੇ ਨੂੰ ਸ਼ਹਿਰ ਜਾਣ ਦੀ ਲੋੜ ਹੀ ਨਾ ਪਵੇ, ਤਾਂ ਫਿਰ ਹਰ ਇੱਕ ਡਿਮਾਂਡ ਜਿਹੜੀ ਪੂਰੀ ਕਰੋਗੇ
ਹਾਂਜੀ ਹਾਂਜੀ, ਹਰ ਇੱਕ ਡਿਮਾਂਡ ਜੀ। ਅਸੀਂ ਜਾਗੋ ਵਾਸਤੇ ਵੀ ਸਪੈਸ਼ਲ ਪਰਡੇ ਲਿਆਂਦੇ। ਇੱਕ ਤਾਂ ਪਰਡਾ ਜਿਹੜਾ ਸਿੰਪਲ ਆਉਂਦਾ ਰੈੱਡ ਵਾਲਾ, ਤੇ ਨਾਲ ਇੱਕ ਚਾਂਦੀ ਦਾ ਸਪੈਸ਼ਲ ਤਿਆਰ ਕਰਵਾਇਆ ਆਪਾਂ, ਇਹ ਕਿਤੇ ਨਹੀਂ ਮਿਲਦਾ ਛੇਤੀ ਛੇਤੀ ਜੀ।
ਜੀ? ਠੀਕ ਹੈ, ਪੂਰਾ ਸੈੱਟ
ਪੂਰਾ ਸੈੱਟ ਜੀ, ਪੂਰਾ ਸੈੱਟ ਅਸੀਂ ਸੋਲਾਂ ਸੌ ਰੁਪਏ ਸਾਰਾ ਵਿੱਚ ਜਾਗੋ, ਪਰਡਾ ਤੇ ਛੱਜ ਹਰ ਇੱਕ ਆਈਟਮ ਹੀ ਦੇ ਦਿੰਦੇ ਆ ਉਹ ਚ, ਪੂਰਾ ਸੈੱਟ ਦੇ ਦਿੰਦੇ ਆ, ਕਿਤੇ ਜਾਣ ਦੀ ਲੋੜ ਨਹੀਂ, ਨਾਲ ਘੱਗਰ ਵੀ ਦੇ।
ਪੂਰਾ ਸੈੱਟ ਦੇ ਦਿੰਦੇ ਹੋ, ਕਿਤੇ ਜਾਣ ਦੀ ਲੋੜ ਨਹੀਂ। ਤੇ ਫਿਰ ਆਪਾਂ ਦਿਖਾ ਵੀ ਦਈਏ ਵੀ ਸ਼ਹਿਰ ਜਾਣ ਦੀ ਲੋੜ ਨਹੀਂ, ਆਹ ਚੀਜ਼ਾਂ ਸਾਡੇ ਕੋਲੇ।
ਹਾਂਜੀ ਹਾਂ, ਆਓ ਜੀ ਆਓ ਜ਼ਰੂਰ।
ਸ਼ੁਰੂ ਕਰੀਏ।
ਹਾਂਜੀ ਹਾਂ, ਆਪਣੇ ਕੋਲੇ ਜੀ ਆਹ ਜਿਹੜੀ ਗੁੱਟੀ ਹੈ ਨਾ, ਵਰਧਮਾਨ ਦੀ ਰੰਗੋਲੀ, ਬਹੁਤ ਵਧੀਆ ਚੀਜ਼ ਹੈ ਇਹ, ਤੇ ਬਾਜ਼ਾਰ 'ਚ ਪੰਜ ਰੁਪਏ ਗੁੱਟੀ ਵੇਚਦੀ ਹੈ, ਆਪਾਂ ਇਹਦੇ ਵਿੱਚੋਂ ਹੀ ਇੱਕ ਰੁਪਿਆ ਘਟਾ ਕੇ ਲਾਇਆ, ਇਹ ਚਾਰ ਰੁਪਏ ਦਾ ਪੀਸ ਪੈਂਦਾ ਜੀ ਆਪਣੇ ਕੋਲ।
ਹੂੰ ਅੱਛਾ, ਚਾਰ ਦਾ ਪਊ, ਬਾਜ਼ਾਰ 'ਚ ਇਹ ਪੰਜ ਰੁਪਈਆਂ ਦਾ।
ਚਾਰ ਰੁਪਏ, ਪੰਜ ਰੁਪਏ, ਹਰ ਇੱਕ ਕਿਤੇ ਪੰਜ ਵਿਕਦਾ। ਤੇ ਰੰਗਾਂ ਤੇ ਮਾਰ ਲਓ ਨਿਗਾਹ, ਚਾਹੇ ਮਲਟੀ ਕਲਰ ਲੈ ਲਓ।
ਅੱਛਾ ਜੀ,
ਰੀਲਾਂ ਕਰਤੀਆਂ, ਹਰ ਇੱਕ ਆਈਟਮ ਕਰਤੀ, ਜਰੀ ਕਰਤੀ। ਤੇ ਇੱਕ ਆਹ ਚੀਜ਼ ਆਪਣੇ ਪਿੰਡਾਂ ਦੇ ਵਿੱਚ ਕਿਤੇ ਨਹੀਂ ਮਿਲਦੀ।
ਅੱਛਾ, ਹੂੰ
ਇਹਦੇ ਵਿੱਚ ਮੋਤੀ ਜਿਹੜੇ ਹੱਥੀ ਹੈਂਡ ਵਰਕ ਕਰਦੀਆਂ ਕੁੜੀਆਂ ਬੁਟੀਕ ਵਾਲੀਆਂ, ਉਹ ਹਰ ਇੱਕ ਆਈਟਮ ਮਿਲੂ ਆਪਣੇ ਕੋਲੇ, ਹਰ ਇੱਕ ਆਈਟਮ ਮਿਲੂ ਜੀ।
ਹੂੰ ਹਰ ਇੱਕ ਆਈਟਮ ਮਿਲੂਗੀ। ਠੀਕ ਹੈ,
ਸਾਡੀ ਕੋਸ਼ਿਸ਼ ਹੈ ਵੀ ਅਸੀਂ ਹਰ ਇੱਕ ਆਈਟਮ ਪੂਰੀ ਕਰ ਦੇਣੀ ਹੈ ਪਿੰਡ 'ਚ ਇੱਕੋ ਜਗ੍ਹਾ ਤੇ।
ਠੀਕ ਹੈ, ਇੱਕੋ ਜਗ੍ਹਾ ਤੇ। ਲਓ ਜੀ।
ਹਾਂਜੀ ਹਾਂ,
ਹਾਂਜੀ ਮੰਨੇ, ਇੱਥੇ ਫਿਰ ਥੱਲੇ ਵਾਲੀ ਦੁਕਾਨ 'ਚ ਫਿਰ ਕੀ ਕੁਛ ਲਾ ਰੱਖਿਆ?
ਥੱਲੇ ਆਪਾਂ ਜੀ ਲੇਡੀਜ਼ ਲਈ ਸਾਰੇ ਇੱਕ ਆਈਟਮ ਲਿਆਂਦੀ, ਬੱਚਿਆਂ ਲਈ, ਲੇਡੀਜ਼ ਲਈ ਹਰ ਇੱਕ ਆਈਟਮ, ਕੋਈ ਵੀ ਕੋਈ ਫੇਸ ਵਾਸ਼ ਚਾਹੀਦਾ, ਕੋਈ ਬਿਊਟੀ ਟ੍ਰੀਟਮੈਂਟ ਵਾਲਾ ਕੋਈ ਵੀ ਸਮਾਨ ਚਾਹੀਦਾ, ਉਹ ਹਰ ਇੱਕ ਇੱਕੋ ਥਾਂ ਤੇ ਕਰਦਾ ਜੀ ਆਪਾਂ।
ਹੂੰ ਅੱਛਾ,
ਪਰਫਿਊਮ ਵਗੈਰਾ ਤੇ ਜਾਂ ਮੰਨ ਲਓ ਵੀ ਫੇਸ਼ੀਅਲ ਕਿੱਟ ਵਗੈਰਾ ਚਾਹੀਦੀ ਹੈ, ਤੇ ਸਿਹਰੇ ਹਾਰ ਕਲਗੀਆਂ, ਹਰ ਇੱਕ ਆਈਟਮ ਦੇਵਾਂਗੇ ਜੀ ਆਪਾਂ।
ਜੀ।
ਹਰ ਇੱਕ ਆਈਟਮ ਆਪਣੇ ਕੋਲੇ ਹਾਜ਼ਰ ਆ ਹੁਣ ਇਸ ਵੇਲੇ।
ਅੱਛਾ, ਜਿਵੇਂ ਇਹ ਇਹ ਚੀਜ਼ ਆ ਗਈ ਆਪਣੀ।
ਹਾਂਜੀ, ਲਿਪਸਟਿਕ ਆ ਗਈ ਜੀ, ਅੰਡਰਗਾਰਮੈਂਟ ਆ ਗਿਆ, ਲੇਡੀਜ਼ ਜੈਂਟਸ।
ਹਾਂ, ਇਹ ਫਿਰ ਇਹ ਡਿਮਾਂਡ ਮੁਤਾਬਕ ਹਰ ਕਲਰ।
ਹਾਂਜੀ ਹਾਂ, ਸਾਰੇ ਡਿਮਾਂਡ ਮੁਤਾਬਕ। ਬਾਕੀ ਆਪਣੇ ਕੋਲੇ ਸਟਾਫ ਹੈਗਾ ਹੁਣ ਜੀ, ਤੇ ਲੇਡੀਜ਼ ਨੂੰ ਲੇਡੀਜ਼ ਗਾਹਕ ਅਟੈਂਡ ਕਰਦਾ ਹੁਣ ਆਪਣੇ ਕੋਲੇ।
ਹੂੰ ਗਾਹਕ ਅਟੈਂਡ ਕਰਦਾ।
ਹਾਂਜੀ ਹਾਂਜੀ।
ਇਧਰਲੇ ਪਾਸੇ ਫਿਰ ਕੀ ਆ ਗਿਆ?
ਇਧਰ ਹਰ ਇੱਕ ਵੈਰਾਈਟੀ ਆ, ਕੋਈ ਕੰਡੀਸ਼ਨਰ ਲੈਣਾ ਹੈ, ਕੋਈ ਸ਼ੈਂਪੂ ਲੈਣਾ ਹੈ, ਕੋਈ ਇਹੋ ਜਿਹੀ ਆਈਟਮ ਅਸੀਂ ਛੱਡੀ ਨਹੀਂ ਜੀ ਜਿਹੜੀ ਆਪਣੇ ਕੋਲ ਨਾ ਹੋਵੇ ਹੁਣ ਜੀ।
ਜੀ, ਨਾ ਹੋਵੇ। ਇਹ ਫਿਰ
ਹਾਂਜੀ, ਆਹ ਰੈਡੀਮੇਡ ਸਮਾਨ ਆ ਗਿਆ ਹਰ ਇੱਕ, ਮੰਨ ਲਓ ਜੈਂਟਸ ਬੱਚੇ ਦਾ ਲੈਣਾ ਜੀ, ਲੇਡੀ ਲੈਣਾ, ਟਰੈਕ ਸੂਟ, ਨਾਈਟ ਸੂਟ, ਨਿੱਕਰ, ਸਾਰਾ ਸਾਰਾ ਕੰਮ ਵਿੱਚ ਹੈ ਜੀ।
ਹਾਂ ਕੱਪੜਿਆਂ ਵਾਲਾ ਵੀ ਵਿੱਚ ਹੀ ਹੈ, ਰੈਡੀਮੇਡ ਵਾਲਾ।
ਹਾਂਜੀ, ਇਹ ਆਪਾਂ ਨੇ ਨੀਚੇ ਬੇਸਮੈਂਟ 'ਚ ਸਾਰਾ ਤਿਆਰ ਕਰਿਆ ਹੋਇਆ ਸਰ।
ਇਹ ਬੱਚਿਆਂ ਵਾਲੇ ਆ ਗਏ।
ਹਾਂਜੀ ਹਾਂ, ਆਹ ਸਾਰਾ ਸੈੱਟ ਬੱਚਿਆਂ ਵਾਲਾ ਆ ਗਿਆ। ਆ ਹੁਣ ਜਿਵੇਂ ਸੀਜ਼ਨ ਸ਼ੁਰੂ ਹੋ ਗਿਆ ਗਰਮੀ ਵਾਲਾ, ਬੱਚਿਆਂ ਲਈ ਨਿੱਕਰ ਸੂਟ ਆ ਗਏ, ਲੋਅਰ ਟੀ ਸ਼ਰਟਾਂ ਆ ਗਈਆਂ, ਇਹ ਸਾਰਾ ਮਾਲ ਆਪਣੇ ਕੋਲੇ ਹਾਜ਼ਰ ਆ ਗਿਆ।
ਠੀਕ ਹੈ, ਠੀਕ ਹੈ। ਸ਼ਹਿਰ ਜਾਣ ਦੀ ਲੋੜ ਨਹੀਂ, ਜਿਵੇਂ ਤੁਸੀਂ ਕਿਹਾ ਵੀ ਹਰ ਇੱਕ ਡਿਮਾਂਡ ਪੂਰੀ ਕਰਾਂਗੇ,
ਹਾਂਜੀ, ਆ ਪੂਰਾ ਟੌਪ ਦੇ ਕੱਪੜੇ, ਕੋਈ ਐ ਨਹੀਂ ਹੈ ਕੋਈ ਹਲਕੇ ਫੁਲਕੇ ਹੋਣਗੇ, ਪੂਰੇ ਵਧੀਆ, ਪੂਰਾ ਵਧੀਆ ਸਟਾਫ, ਪੂਰਾ ਵਧੀਆ ਸਟਾਫ, ਕੋਈ ਲਾਂਭਾ ਨਹੀਂ।
ਫੁੱਲ ਗਾਰੰਟੀ। ਕਲਰ ਬਹੁਤ ਹੋਣਗੇ ਇਹਦੇ ਵਿੱਚ।
ਕਲਰ ਬਹੁਤ ਜੀ ਬਹੁਤ, ਸਾਰੇ ਅੱਡੋ ਅੱਡੀ ਸਾਈਜ਼ਾਂ ਦੇ ਹਿਸਾਬ ਨਾਲ ਲਾਏ ਹੋਏ ਆ।
ਅੱਛਾ, ਇਹ ਲੋਰਾਂ ਪਈਆਂ ਨੇ।
ਇਹ ਲੋਰਾਂ ਤੇ ਆਪਾਂ ਸੇਲ ਕੱਢਾਂਗੇ ਜੀ ਸਿਰਫ ਦੋ ਸੌ ਰੁਪਏ ਦੀ ਲੋਅਰ ਗਰਮੀ 'ਚ। ਆ ਹੁਣ ਸ਼ੁਰੂ ਕਰਤੀ ਆਪਾਂ ਦੋ ਸੌ ਰੁਪਏ ਦੀ ਲੋਅਰ, ਚਾਹੇ ਵੱਡਾ ਸਾਈਜ਼ ਲੈ ਲਓ ਤੇ M L X L double X L ਸਾਰੇ ਸਾਈਜ਼ ਦੋ ਦੋ ਸੌ ਰੁਪਏ 'ਚ ਲਾਵਾਂਗੇ।
ਅੱਛਾ, ਨਹੀਂ ਹੁਣ ਆਪਾਂ ਇਸੇ ਵੀਡੀਓ 'ਚ ਹੀ ਕਰਤੀ ਸ਼ੁਰੂ ਇਹ।
ਹਾਂਜੀ ਹਾਂ, ਸ਼ੁਰੂ ਜੀ, ਸ਼ੁਰੂ ਸ਼ੁਰੂ ਗਰਮੀ ਦਾ ਸਟਾਰਟਿੰਗ ਤੋਂ
ਲਓ ਜੀ, ਸ਼ੁਰੂ ਆ। ਕਹਿੰਦੇ ਜੀ ਲੋਰਾਂ ਜੇ ਕਿਸੇ ਨੂੰ ਚਾਹੀਦੀਆਂ ਸਿਰਫ ਦੋ ਸੌ ਰੁਪਏ, ਭਾਵੇਂ ਸਾਈਜ਼ ਵੱਡਾ ਲੈ ਲਓ ਭਾਵੇਂ ਸਾਈਜ਼ ਛੋਟਾ ਲੈ ਲਓ, ਸਿਰਫ ਦੋ ਸੌ ਰੁਪਏ ਦੀ ਲੋਰ ਆ ਤੁਹਾਨੂੰ ਜਿਹੜੀ, ਉਹ ਵੀ ਹੁਣ ਇਸੇ ਸ਼ੋਰੂਮ ਤੋਂ ਹੀ ਮਿਲਣੀ ਹੈ।
ਦੋ ਸੌ ਰੁਪਏ ਤੇ ਚਾਹੇ ਛੋਟਾ ਲੈ ਲਓ। ਆਹ ਰੰਗ ਸਾਰੇ ਮਿਲਣਗੇ ਜੀ, ਰੈੱਡ, ਨੀਲਾ, ਜਿਹੜੇ ਆ ਰੰਗ ਪੂਰੇ ਟੌਪ ਦੇ ਚੱਲਦੇ ਆ ਨਾ ਜੀ।
ਸਾਰੇ ਕਲਰ ਪਏ ਆ ਇਹਨਾਂ ਕੋਲੇ। ਆਹ ਚੱਕੋ, ਗਰਮੀ ਸ਼ੁਰੂ ਹੁੰਦੇ ਹੀ ਬਾਈ ਨੇ ਕਹਿੰਦੇ ਆ ਵੀ ਸੇਲ ਵਾਲਾ ਕੰਮ ਵੀ ਨਾਲ ਹੀ ਕਰਤਾ।
ਚੱਲ ਆ ਤਿੰਨ ਪੱਟੀ ਦੀ ਐਡੀ ਡਿਮਾਂਡ ਆ ਸਿਰਫ ਦੋ ਸੌ ਰੁਪਏ 'ਚ।
ਹਾਂਜੀ, ਅੱਗੇ ਕੀ ਆ ਗਿਆ
ਆਪਣੇ ਕੋਲੇ ਲੈਸਾਂ ਆ ਗਈਆਂ ਪੂਰੀਆਂ ਕੁਆਲਿਟੀਦਾਰ ਜੀ।
ਜੀ?
ਆਹ ਡਾਲਰ ਦੀ ਲੈਸ ਆ, ਸਭ ਤੋਂ ਵੱਧ ਵਿਕਣ ਵਾਲੀ ਲੈਸ ਆ ਜੀ।
ਅੱਛਾ ਜੀ,
ਕੋਈ ਸੱਤਰ ਰੁਪਏ ਮੀਟਰ ਦਿੰਦਾ, ਕੋਈ ਅੱਸੀ ਰੁਪਏ ਦਿੰਦਾ। ਆਪਣੇ ਕੋਲੇ ਪੰਤਾਲੀ ਰੁਪਏ ਮੀਟਰ ਆ ਸਿਰਫ ਰੇਟ ਦਾ, ਪੰਤਾਲੀ ਪੰਤਾਲੀ ਰੁਪਏ ਮੀਟਰ ਜੀ।
ਪੰਤਾਲੀ ਰੁਪਏ, ਕੋਈ ਸੱਤਰ ਦਿੰਦਾ ਹੈ,
ਕੋਈ ਸੱਠ ਰੁਪਏ, ਕੋਈ ਅੱਸੀ ਰੁਪਏ, ਕੋਈ ਸੱਤਰ ਰੁਪਏ ਜੀ। ਅੱਡੋ ਅੱਡੀ ਅੱਡੋ ਅੱਡੀ ਰੇਟ ਲਾਈ ਬੈਠੇ ਜੀ।
ਬਾਜ਼ਾਰ ਦਾ ਰੇਟ ਹੈ ਫਿਰ ਇਹ, ਆਪਾਂ ਪੰਤਾਲੀ।
ਪੰਤਾਲੀ ਰੁਪਏ ਮੀਟਰ ਹੈ ਜੀ। ਤੇ ਕੋਈ ਘੱਗਰਿਆਂ ਵਗੈਰਾ ਤੇ ਲਾਉਣੀ ਹੈ ਪੰਜ ਰੁਪਏ ਮੀਟਰ ਜੀ, ਪੰਜ ਰੁਪਏ ਮੀਟਰ ਜੀ।
ਲਓ ਜੀ, ਪੰਜ ਰੁਪਏ ਮੀਟਰ,
ਆਹ ਕੋਈ ਚੁੰਨੀਆਂ ਵਗੈਰਾ ਤੇ ਲੈਸਾਂ ਕੱਢਣੀਆਂ ਟੌਪ ਦੀਆਂ ਜੀ, ਵੀਹ ਰੁਪਏ ਮੀਟਰ ਜੀ, ਵੀਹ ਰੁਪਏ ਮੀਟਰ, ਪੂਰੇ ਟੌਪ ਕੁਆਲਿਟੀ ਦੇ।
ਕਿਆ ਬਾਤ ਹੈ। ਇਹ ਵੀਹ ਰੁਪਏ ਮੀਟਰ। ਕਾਫੀ ਪਏ ਆ ਮੰਨ ਲਓ ਡਿਜ਼ਾਈਨ ਹਰ ਤਰ੍ਹਾਂ ਦਾ।
ਹਰ ਇੱਕ ਜੀ। ਕੋਈ ਫਿਨਿਸ਼ਿੰਗ ਪੱਟੀ ਚਾਹੀਦੀ ਹੈ ਉਹ ਮਿਲ ਜੂਗੀ।
ਹੂੰ
ਹਰ ਇੱਕ ਕੋਈ ਕਾਟਨ ਦੀਆਂ ਲੈਣੀਆਂ ਵਾਈਟ ਦਸ ਦਸ ਰੁਪਏ ਮੀਟਰ ਕਾਟਨ ਦੀ।
ਜੀ, ਕਾਟਨ ਦੀਆਂ।
ਆ ਹੁਣ ਸੀਜ਼ਨ ਸ਼ੁਰੂ ਹੈ, ਇਹ ਤੋਂ ਪਹਿਲਾਂ ਮਾਲ ਲਿਆ ਕੇ ਦੇ ਤਾ ਗਾਹਕਾਂ ਨੂੰ ਆਪਾਂ।
ਤੇ ਮੰਨੇ ਹੋਰ ਕੀ ਡਿਮਾਂਡਾਂ ਜਿਹੜੀਆਂ ਤੂੰ ਹੋਰ ਪੂਰੀਆਂ ਕਰ ਰਿਹਾ ਮੰਨ ਲਓ?
ਇੱਕ ਆ ਜਾਗੋ ਵਾਸਤੇ ਸਪੈਸ਼ਲ ਸੈੱਟ ਤਿਆਰ ਕਰਵਾਇਆ ਜੀ ਆਪਾਂ।
ਅੱਛਾ,
ਜਿਵੇਂ ਆਮ ਲਾਲ ਪਰਦੇ ਹੁੰਦੇ ਸੀ, ਆ ਚਾਂਦੀ ਦੇ ਪਰਦੇ ਤਿਆਰ ਕਰਾਏ ਆ, ਨਾਲ ਇਹਦੇ ਦੋ ਫੱਟੀਆਂ ਜੀ।
ਹੂੰ
ਤੇ ਉਸੇ ਤਰ੍ਹਾਂ ਦਾ ਆਪਾਂ ਬਾਲਟੀ ਵਾਲਾ ਸੈੱਟ ਤਿਆਰ ਕਰਾਤਾ, ਕੱਪ ਤੇ ਬਾਲਟੀ, ਨਾਲ ਕੱਪ, ਬਾਲਟੀ, ਇੰਨੂ, ਜਾਗੋ, ਛੱਜ ਤੇ ਜਗਦਾ ਹੋਇਆ ਡੰਡਾ, ਸਾਰਾ ਸੈੱਟ ਦਿੰਨੇ ਆਪਾਂ, ਸਾਰਾ ਸੈੱਟ।
ਨਾਲ ਕੱਪ, ਹੂੰ ਸਾਰਾ ਸੈੱਟ।
ਇਹ ਬਹੁਤ ਜੈਨੂਅਨ ਰੇਟ ਤੇ ਆ। ਤੇ ਜੇ ਕਿਸੇ ਕਸਟਮਰ ਨੂੰ ਕੋਈ ਰੈਂਟ ਤੇ ਕੋਈ ਦੁਪੱਟੇ ਤੇ ਘੱਗਰੇ ਬਹੁਤ ਵਧੀਆ ਹੈ ਵੀ, ਇਹ ਵੀ ਆਪਾਂ ਰੈਂਟ ਤੇ ਦਿੰਨੇ ਆ।
ਹੂੰ ਹੂੰ
ਨਾਲ ਆਹ ਆਈਟਮਾਂ ਹੋ ਗਈਆਂ, ਕਲਰ ਇਹਨਾਂ ਵਿੱਚ ਘੱਗਰਿਆਂ 'ਚ ਬਹੁਤ ਮਿਲ ਜਾਣਗੇ।
ਅੱਛਾ,
ਕਿਸੇ ਭਰਾ ਲਈ ਕਿਰਪਾਨਾਂ ਤੇ ਸਿਹਰੇ ਕਲਗੀਆਂ ਚਾਹੀਦੀਆਂ, ਉਹ ਵੀ ਹਾਜ਼ਰ ਆਪਣੇ ਕੋਲੇ।
ਮੰਨ ਲਓ ਹਰ ਇੱਕ ਆਈਟਮ।
ਹਰ ਇੱਕ ਆਈਟਮ ਦਿੰਦੇ ਆ। ਕੋਈ ਲੈਸਾਂ ਲੈਣੀ ਹੈ, ਕੋਈ ਕੁੜਤੇ ਪਜਾਮੇ, ਕੋਈ ਸੂਟ ਬਰੀ ਵਾਲੇ, ਪ੍ਰਿੰਟ ਵਾਲੇ ਸੂਟ, ਕੋਈ ਇਹੋ ਜਿਹੀ ਆਈਟਮ ਹੈ ਹੀ ਨਹੀਂ ਜਿਹੜੀ ਨਾ ਮਿਲੇ ਇੱਕੋ ਦੁਕਾਨ ਤੇ।
ਹੂੰ ਡਿਮਾਂਡ ਡਿਮਾਂਡ ਕਿਹੜੀ ਜ਼ਿਆਦਾ ਆਉਂਦੀ ਹੈ? ਮੰਨ ਲਓ ਭੈਣਾਂ ਦੀ ਡਿਮਾਂਡ ਹੁੰਦੀ ਹੈ ਕੋਈ,
ਹਰ ਇੱਕ ਹਰ ਇੱਕ ਆਈਟਮ ਦੀ ਡਿਮਾਂਡ ਆ ਸਾਡੇ ਕੋਲ ਜੀ, ਹਰ ਇੱਕ ਆਈਟਮ, ਕਿਉਂਕਿ ਡਿਮਾਂਡ ਵੀ ਮਿਲਦੀ ਹੈ।
ਜਿਹੜੀ ਡਿਮਾਂਡ ਹੈ ਉਹ ਤੁਹਾਡੇ ਕੋਲੋਂ ਮਿਲੂਗੀ।
ਬਾਕੀ ਸਿਰੇ ਅਸੀਂ ਪਲੱਸ ਆਈਟਮ ਦਿੰਦੇ ਆ, ਜਿਵੇਂ ਕਿ ਹੁਣ ਆਹ ਘੱਗਰੇ ਸਾਟਨ ਦੇ ਹੁੰਦੇ ਸੀਗੇ, ਆਪਣੇ ਕੋਲੇ ਫੈਂਡੀ ਦੇ ਆ, ਸਾਡੇ ਕੋਲ ਕੁਝ ਨਵਾਂ ਮਿਲੂਗਾ ਤੁਹਾਨੂੰ, ਨਵਾਂ ਮਿਲੂਗਾ ਜੀ।
ਹੂੰ ਹੂੰ ਨਵਾਂ ਮਿਲੂਗਾ।
ਇਹ ਨਹੀਂ, ਹਾਂਜੀ, ਆਪ ਤਿਆਰ ਕਰਕੇ ਆਪਦੇ ਆਪ ਦੇ ਡਿਜ਼ਾਈਨ ਨੇ, ਆਪ ਸਾਡੇ ਤਿਆਰ ਕਰੇ ਹੁੰਦੇ ਨੇ।
ਇਹ ਆਪ ਤਿਆਰ ਕਰਕੇ ਫਿਰ ਉਹ ਕਰ ਰਹੇ ਹੋ, ਰੇਟ ਦਾ ਤਾਂ ਨਹੀਂ ਕੋਈ ਫਰਕ ਫਿਰ?
ਰੇਟ ਦੀ ਗਾਰੰਟੀ ਹੋ ਜੀ। ਦੇਖੋ, ਰੇਟ ਦਾ ਫਰਕ ਤਾਂ ਇਹ ਹੈ, ਇਹ ਚੀਜ਼ ਨਹੀਂ ਮਿਲਣੀ ਕਸਟਮਰਾਂ ਕੋਲੇ ਬਾਜ਼ਾਰਾਂ ਦੇ ਵਿੱਚ ਜਿਹੜਾ ਉਹ ਸਾਟਨ ਦੇ ਮਿਲਣਗੇ, ਆਪਣੇ ਕੋਲੇ ਹੈਗੇ ਫੈਂਡੀ ਦੇ, ਉਹ ਘੱਗਰੇ ਨਹੀਂ ਮਿਲਣੇ ਇਹ ਤੁਹਾਨੂੰ।
ਹੂੰ ਹੂੰ ਹੂੰ
ਆਹ ਚੀਜ਼ ਦੇਖੋ, ਕਿਉਂਕਿ ਇਹਦੀ ਫਿਨਿਸ਼ਿੰਗ ਇੱਕ ਘੱਗਰਿਆਂ ਦੀ ਅਲੱਗ ਹੈ। ਕੋਈ ਵੀ ਵੈਰਾਈਟੀ ਹੈ, ਚਾਹੇ ਚੱਪਲ ਲਾ ਲਓ ਜਾਂ ਕੋਈ ਵੀ ਲੈ ਲਓ, ਲਾ ਲਓ।
ਠੀਕ ਹੈ। ਹੂੰ
ਆ ਕਿਸੇ ਛੋਟੇ ਬੱਚਿਆਂ ਲਈ ਤਿਆਰ ਕਰਾਇਆ ਸਪੈਸ਼ਲ, ਪੂਰੇ ਟੌਪ ਦੀਆਂ ਲੈਸਾਂ ਲੱਗਣਾ ਹੁਣ।
ਠੀਕ ਹੈ, ਓਕੇ। ਅੱਛਾ, ਇੱਧਰ ਫਿਰ ਮੰਨੇ ਕੀ ਰੱਖ ਰੱਖਿਆ?
ਇੱਧਰ ਆਪਾਂ ਲਿਆਂਦੇ ਜੀ ਚੱਪਲਾਂ ਵਾਲੀ ਵੈਰਾਈਟੀ।
ਅੱਛਾ
ਹਰ ਇੱਕ ਵੈਰਾਈਟੀ ਟੌਪ ਦੀ ਮਿਲੂ ਜੀ। ਚੱਪਲ ਪੂਰੀ ਸੌਫਟ, ਜਮਾ ਲਾਈਟ weight, ਜਮਾ ਬਿਲਕੁਲ ਲਾਈਟ weight ਤੇ
ਅੱਛਾ, ਜਿਵੇਂ ਤੁਸੀਂ ਸਟਾਰਟਿੰਗ 'ਚ ਕਿਹਾ ਸੀ ਵੀ ਸ਼ਹਿਰ ਜਾਣ ਦੀ ਲੋੜ ਨਹੀਂ, ਹਰ ਇੱਕ ਚੀਜ਼ ਕਰ ਰਹੇ ਹੋ ਕੋਸ਼ਿਸ਼ ਰੱਖਣ ਦੀ।
ਲੋੜ ਨਹੀਂ। ਹਾਂ, ਕੋਸ਼ਿਸ਼, ਹਾਂਜੀ। ਤੇ ਵੈਰਾਈਟੀ ਵੀ ਪੂਰੀ ਟੌਪ ਦੀ ਤੇ ਰੇਟ ਵੀ ਬਹੁਤ ਵਧੀਆ, ਕੋਈ ਦਿੱਕਤ ਨਹੀਂ, ਕੋਈ ਲਾਂਭਾ ਨਹੀਂ।
ਹਾਂ,
ਚੱਪਲ ਦੇਖੋ ਜੀ, ਤੇ ਬਹੁਤ ਵਧੀਆ ਵੈਰਾਈਟੀ ਚ ਨਵੇਂ ਤੋਂ ਨਵੇਂ ਡਿਜ਼ਾਈਨ।
ਅੱਛਾ
ਬੱਚਿਆਂ ਵਾਲੀ ਦੀ ਬਹੁਤ ਡਿਮਾਂਡ ਸੀ ਸਾਡੇ ਕੋਲੇ, ਬੱਚਿਆਂ ਦੇ ਵੀ ਬਹੁਤ ਵਧੀਆ ਆਰਟੀਕਲ ਲੈ ਕੇ ਆ ਗਏ ਆਪਾਂ ਆ ਜਿਵੇਂ।
ਅੱਛਾ, ਇਹ ਬੱਚਿਆਂ ਵਾਲੇ ਆ ਗਏ, ਛੋਟੇ ਬੱਚਿਆਂ ਦੇ ਆ ਗਏ ਹੈ,
ਹਾਂਜੀ ਹਾਂ, ਕੋਈ ਕਰ ਲਈ ਲਓ। ਹਾਂਜੀ, ਆਹ ਚੀਜ਼ ਆ ਗਈ ਸੈਂਡਲ ਜੀ। ਇਹ ਚ ਆਪਾਂ ਨੂੰ ਵੱਡੇ ਵੀ ਤੇ ਛੋਟੇ ਦੋਨੇ ਸਾਈਜ਼ ਮਿਲਣਗੇ।
ਜਮਾ ਸਾਰੇ ਮਿਲ ਜਾਣਗੇ।
ਹਾਂਜੀ ਹਾਂ, ਆ ਜਮਾ ਬੋਰਨ ਬੱਚੇ ਦੇ, ਤੇ ਇੱਕ ਆ ਚੱਪਲ ਡੀ ਐਚ ਐਲ, ਹਰ ਇੱਕ ਅੱਡੋ ਅੱਡੀ ਕੰਪਨੀਆਂ ਦੇ ਆਪਣੇ ਕੋਲ ਮਿਲ ਜਾਣਗੇ ਅਲੱਗ-ਅਲੱਗ ਰੇਟ, ਵਧੀਆ ਵਧੀਆ ਕੁਆਲਿਟੀ ਜੀ, ਤੇ ਜਿਹੜੇ ਰੇਟ ਹੈ ਬਾਜ਼ਾਰ ਨਾਲੋਂ ਘੱਟ ਦੇਵਾਂਗੇ ਆਪਾਂ।
ਠੀਕ ਹੈ, ਅਲੱਗ-ਅਲੱਗ ਰੇਟ, ਮੰਨ ਲਓ ਸ਼ਹਿਰ ਜਾਣ ਦੀ ਲੋੜ ਨਹੀਂ। ਹੂੰ ਫਿਰ ਇਹਨੂੰ ਆ ਲਓ ਜੀ, ਆਪਾਂ ਧੋ ਕੇ ਵੀ ਦਿਖਾਉਣੇ ਜਿਹੜੀ ਗੱਲ ਕਰੀ ਸੀ
ਹਾਂਜੀ, ਧੋ ਕੇ ਦੇਖ ਲਓ। ਲਓ ਜੀ, ਤੇ ਆ ਲਓ, ਆ ਪਾਣੀ ਲਿਆ ਛੱਡ।
ਵੀ ਜਿਹੜੇ ਕਹਿੰਦੇ ਪ੍ਰੈਸ ਨਾਲ ਇਹ ਕੀਤਾ ਹੋਇਆ ਜਿਹੜਾ ਖਰਾਬ ਹੋ ਜਾਂਦਾ ਹੈ।
ਇਦੋਂ ਵੱਧ ਮਸਲ ਨਹੀਂ ਲੈਣੀ ਜੀ।
ਅੱਛਾ,
ਮੰਨ ਲਓ ਇਹ ਕਿਹੜਾ ਕਹਿੰਦੇ ਮੈਲ ਜੰਮਣੀ ਜਾਂ ਉਹ ਕਰਨਗੇ।
ਨਹੀਂ ਫਿਰ ਜਿਹੜੀ ਕੋਈ ਇਸ ਤਰ੍ਹਾਂ ਦੀ ਦਿੱਕਤ ਆਉਂਦੀ ਹੈ ਵੀ ਪ੍ਰੈਸ ਵਾਲਾ ਦਿਖਾ ਦਿੰਦੇ ਆ ਵਿੱਚ ਵੀ ਪੱਟਿਆ ਜਾਂਦਾ, ਉਹਦਾ ਕੀ ਕਾਰਨ ਹੈ ਫਿਰ?
ਮੇਰੇ ਕੰਮ ਦੀ ਗੱਲ ਹੈ ਜੀ, ਮਸ਼ੀਨ ਨੇ ਵੀ ਸੇਕ ਦੇਣਾ ਤੇ ਇਸ ਚੀਜ਼ ਨੂੰ ਆਪਾਂ ਪ੍ਰੈਸ ਨੂੰ ਜਦੋਂ ਚੰਗੀ ਤਰ੍ਹਾਂ ਸਟicker ਲਾ ਲਿਆ ਜੀ ਪ੍ਰੋਪਰ, ਉਹਦਾ ਪ੍ਰੈਸ ਦਾ ਸੇਕ ਦਿੱਤਾ, ਤੁਹਾਡੇ ਸਾਹਮਣੇ ਕੋਈ ਹੋਇਆ ਪ੍ਰੈਕਟੀਕਲ ਕਰਤਾ ਆਪਾਂ।
ਹਾਂ ਹਾਂ ਹੂੰ ਮੰਨ ਲਓ ਪਹਿਲਾਂ ਵੀ ਕਰਿਆ ਤੁਸੀਂ,
ਇਹ ਦਸਵੀਂ ਕਿ ਗਿਆਰ੍ਹਵੀਂ ਵਾਰੀ ਧੋਤਾ ਗਿਆ ਜੀ ਹੁਣ।
ਗਿਆਰਵੀਂ ਵਾਰ ਧੋਤਾ ਗਿਆ, ਕੋਈ ਦਿੱਕਤ ਨਹੀਂ, ਤੇ ਤੁਹਾਡੀ ਗਾਰੰਟੀ ਆ।
ਹਾਂਜੀ ਹਾਂ, ਤੁਹਾਡੇ ਸਾਹਮਣੇ ਗਾਰੰਟੀ ਜੀ ਫੁੱਲ ਹੁੰਦੇ ਕੁਛ ਨਹੀਂ।